ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬ੍ਰੈਡ ਦੇ ਗੁਲਾਬ ਜਾਮਣ ਬਣਾਉਣ ਲੱਗੇ ਹਾਂ ਤੇ ਬ੍ਰੈਡਸ ਨੂੰ ਅਸੀਂ ਆਲੇ ਦੁਆਲੇ ਕੱਟ ਲਿਆ ਆ ਤੇ ਇਹਨੂੰ ਹੁਣ ਛੋਟੇ ਛੋਟੇ ਟੁਕੜੇ ਕਰਕੇ ਤੇ ਅਸੀਂ ਗ੍ਰਾਈਂਡਰ 'ਚ ਪੀਹ ਲਾਂਗੇ, ਪਾਊਡਰ ਜਿਹਾ ਬਣਾ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਕਦਮ ਗ੍ਰਾਈਂਡ ਕਰ ਲਈਏ। ਫਿਰ ਹੁਣ ਦੁੱਧ ਦੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਆਹ ਦੇਖੋ, ਥੋੜ੍ਹਾ ਥੋੜ੍ਹਾ ਦੁੱਧ ਪਾ ਲਈਓ ਤੇ ਇਹਨੂੰ ਚੰਗੀ ਤਰ੍ਹਾਂ ਗੁੰਨ ਲਿਓ। ਇੱਕ ਡੋ ਬਣਾ ਲਈਓ ਆਟੇ ਜਿੱਦਾਂ ਹੁੰਦਾ ਹੈ। ਆਹ ਦੇਖੋ ਜੀ, ਡੋ ਕਿੰਨਾ ਵਧੀਆ ਬਣ ਗਿਆ ਆ। ਹੁਣ ਇਹਨੂੰ 5-10 ਮਿੰਟ ਲਈ ਅਸੀਂ ਰਹਿਣ ਦੇਵਾਂਗੇ। ਚਾਸ਼ਨੀ ਲਈ ਅਸੀਂ ਇੱਕ ਕੌਲੀ ਖੰਡ ਦੀ ਲਈ ਆ ਤੇ ਡੇਢ ਕੁ ਕੌਲੀ ਪਾਣੀ ਦੀ ਲਈ ਆ ਤੇ ਇਹਦੇ ਵਿੱਚ ਅਸੀਂ ਦੋ ਇਲਾਇਚੀਆਂ ਕੁੱਟ ਕੇ ਪਾ ਦਾਂਗੇ ਤੇ ਚਾਸ਼ਨੀ ਨੂੰ ਰਿੱਝਣ ਦੇਵਾਂਗੇ। ਜਦ ਤੱਕ ਸਾਡੀ ਚਾਸ਼ਨੀ ਚੰਗੀ ਤਰ੍ਹਾਂ ਰਿੱਝਦੀ ਆ, ਤਦ ਤੱਕ ਅਸੀਂ ਇਹਦੇ ਗੁਲਾਬ ਜਾਮੁਨ ਬਣਾ ਲੈਂਦੇ ਆ। ਛੋਟੇ ਛੋਟੇ ਬਾਲਸ ਬਣਾ ਲਈਏ। ਤਰੇੜਾਂ ਜਿਹੀਆਂ ਨਾ ਆਉਣ, ਇੱਕਦਮ ਸੌਫਟਲੀ ਬਣਾਇਓ ਕਿ ਤਰੇੜ ਨਾ ਆਵੇ ਕਿਤੇ। ਆਹ ਲਓ, ਸਾਡਾ ਘਿਓ ਗਰਮ ਆ। ਘਿਓ ਦੇ ਵਿੱਚ ਅਸੀਂ ਇੱਕ ਇੱਕ ਕਰਕੇ ਪਾ ਲੈਂਦੇ ਆ, ਫਰਾਈ ਕਰ ਲੈਂਦੇ ਆ। ਬਸ ਇਹ ਦੇਖਿਓ ਕਿ ਤਰੇੜਾਂ ਨਾ ਆਉਣ ਗੁਲਾਬ ਜਾਮੁਨ ਦੇ ਵਿੱਚ। ਆਹ ਦੇਖੋ, ਤਰੇੜ ਹੈ ਨਹੀਂ ਗੀ। ਇਸ ਤਰ੍ਹਾਂ ਬਣਾ ਲਈਏ। ਇੱਕ ਆਹ ਦੇਖੋ, ਥੋੜ੍ਹਾ ਜਿਹਾ ਕਸਰ ਰਹਿ ਗਈ ਆ, ਆਲਮੋਸਟ ਬਣ ਚੱਲੇ ਆ। ਦੇਖੋ ਜੀ, ਸਾਡੀ ਚਾਸ਼ਨੀ ਵੀ ਚੰਗੀ ਤਰ੍ਹਾਂ ਰਿੱਝਣ ਲੱਗ ਪਈ ਆ। ਇਹ ਚੰਗੀ ਤਰ੍ਹਾਂ ਰਿੱਝ ਜਵੇ ਤੇ ਉਧਰੋਂ ਸਾਡੇ ਗੁਲਾਬ ਜਾਮਣ ਵੀ ਬਣ ਜਾਣਗੇ। ਲਓ ਜੀ, ਸਾਰੇ ਸਾਡੇ ਗੁਲਾਬ ਜਾਮਣ ਬਣ ਗਏ ਆ। ਹੁਣ ਅਸੀਂ ਕੱਢ ਲੈਂਦੇ ਆ। ਥੋੜ੍ਹੇ ਠੰਡੇ ਹੋ ਜਾਣ, ਤਦ ਤੱਕ ਸਾਡੀ ਚਾਸ਼ਨੀ ਵੀ ਬਣ ਜਾਏਗੀ। ਲਓ ਜੀ, ਸਾਡੀ ਚਾਸ਼ਨੀ ਬਣ ਕੇ ਤਿਆਰ ਆ। ਗੁਲਾਬ ਜਾਮਣਾਂ ਦੇ ਅਸੀਂ ਉਹਦੇ ਵਿੱਚ ਪਾ ਦਿੰਦੇ ਆ ਚਾਸ਼ਨੀ। ਲਓ ਜੀ, ਸਾਡੇ ਗੁਲਾਬ ਜਾਮਣ ਬਣ ਕੇ ਤਿਆਰ ਆ। ਬਹੁਤ ਵਧੀਆ ਬਣਦੇ ਆ, ਇੱਕਦਮ ਟੇਸਟੀ, ਤੇ ਤੁਸੀਂ ਵੀ ਘਰ ਈਜ਼ਲੀ ਬਣਾ ਸਕਦੇ ਹੋ। ਰੈਸਪੀ ਦੇਖ ਲਿਆ ਕਰੋ ਤੁਸੀਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਜੀ। Thank you, ਤੁਹਾਡਾ ਸਾਰਿਆਂ ਦਾ ਧੰਨਵਾਦ।